ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਣੀ ਆਪਣੀ ਜਰਨੀ 'ਚ ਅੱਗੇ ਵਧ ਰਹੇ ਹੋਵੋਗੇ। ਤੇ ਪਹਿਲਾਂ ਆਪਾਂ ਭੈਣਾਂ ਨੂੰ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਨਾਲ ਲੱਗਦੇ ਬੈਲ ਦੇ ਬਟਨ ਨੂੰ ਦਬਾ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਇੱਕ ਸ਼ਿਕਾਇਤ ਆਪਾਂ ਨੂੰ ਭੈਣਾਂ ਦੇ ਨਾਲ ਹੈਗੀ ਆ ਵੀ ਤੁਸੀਂ ਵੀਡੀਓ ਦੇਖ ਲੈਂਦੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਵੀਡੀਓ ਨੂੰ ਲਾਈਕ ਨਹੀਂ ਕਰਦੇ, ਕਮੈਂਟ ਨਹੀਂ ਕਰਦੇ। ਥੋੜਾ ਜਿਹਾ ਟਾਈਮ ਕੱਢਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ। ਤੇ ਅੱਜ ਦੀ ਵੈਰਾਈਟੀ ਆਪਣੀ ਬਹੁਤ ਹੀ ਸੋਹਣੀ ਰਹਿਣ ਵਾਲੀ ਹੈ ਜੀ। ਆਪਾਂ ਬਿਲਕੁਲ ਹਟ ਕੇ ਤੇ ਵੱਖਰੀ ਚੀਜ਼ ਲੈ ਕੇ ਆਏ ਆ ਤੇ ਸਾਰਾ ਹੈਂਡ ਵਰਕ ਦਾ ਕੰਮ ਆਉਣਾ ਜੀ ਸਾਰੇ ਸੂਟਾਂ ਤੇ। ਦੇਖਦੇ ਜਾਇਓ ਵੀਡੀਓ ਤੁਸੀਂ ਅੱਗੇ। ਇਹ ਦੇਖੋ ਜੀ, ਇਹ ਤੁਸੀਂ ਚਾਹੇ ਤਾਂ ਇਹਦਾ ਲਹਿੰਗਾ ਬਣਾ ਸਕਦੇ ਹੋ, ਫਰਾਕ ਸੂਟ ਬਣਾ ਸਕਦੇ ਹੋ। ਇਹ ਆਪਣੇ ਕੋਲੇ ਵਰਕ ਵਾਲਾ ਕੱਪੜਾ ਆਇਆ ਜੀ। ਪਿਛਲੇ ਸਾਲ ਵੀ ਆਪਾਂ ਇਹ ਬਹੁਤ ਸੇਲ ਕੀਤਾ ਹੈਗਾ ਤੇ ਭੈਣਾਂ ਨੇ ਬਹੁਤ ਹੈਵੀ ਸੂਟ ਵੀ ਬਣਾਏ ਇਹਨਾਂ ਦੇ। ਇਹ ਅੱਗੇ ਪਿੱਛੇ ਬੈਕ ਤੇ ਵੀ ਵਰਕ ਆਊਗਾ ਤੇ ਫਰੰਟ ਤੇ ਹੀ ਵਰਕ ਆਊਗਾ ਜੀ। ਦੇਖ ਸਕਦੇ ਹੋ, ਟੋਟਲੀ ਹੈਂਡ ਦਾ ਕੰਮ ਹੈ, ਸਾਰਾ ਹੈਂਡਮੇਡ ਕੰਮ ਹੈ ਜੀ। ਬਹੁਤ ਸੋਹਣੀਆਂ ਚੀਜ਼ਾਂ ਇਹ। ਇਹਨੂੰ ਤੁਸੀਂ ਡਾਈ ਵੀ ਕਰਵਾ ਸਕਦੇ ਹੋ, ਡਾਈਏਬਲ ਹੈ ਇਹ, ਡਾਈ ਕਰਵਾ ਸਕਦੇ ਹੋ ਤੁਸੀਂ, ਜਿੱਦਾਂ ਦਾ ਵੀ ਤੁਹਾਡੀ ਚੋਇਸ ਹੋਵੇ ਕਲਰ ਡਾਈ ਕਰਵਾ ਸਕਦੇ ਹੋ। ਤੇ ਇਹਦੇ ਨਾਲ ਆਪਾਂ ਸ਼ਿਮਰ ਦੀ, ਪਿਓਰ ਸ਼ਿਮਰ ਦਾ ਕੱਪੜਾ ਜੀ, ਸ਼ਿਮਰ ਦੀ ਸਲਵਾਰ ਲਾ ਕੇ ਦੇਵਾਂਗੇ ਪਿਓਰ ਦੀ। ਤੇ ਜਿੱਦਾਂ ਦਾ ਤੁਸੀਂ ਕਲਰ ਕਰਵਾਓਗੇ ਆਪਾਂ ਉਦਾਂ ਦੀ ਸਲਵਾਰ ਲਾ ਕੇ ਦੇ ਦਿਆਂਗੇ ਤੁਹਾਨੂੰ ਨਾਲ ਮੈਚਿੰਗ ਕਰਕੇ। ਤੇ ਜੇ ਤੁਸੀਂ ਵਿਦਆਊਟ ਇਦਾਂ ਹੀ ਲੈਣਾ ਹੈਗਾ ਡਾਈ ਤੋਂ, ਵਿਦਆਊਟ ਡਾਈ ਤੋਂ ਵੀ ਲੈ ਸਕਦੇ ਹੋ ਜੀ। ਤੇ ਇਹਦਾ ਰੇਟ ਰਹਿਣਾ ਜੀ, ਇਹ ਸ਼ਰਟ ਦਾ ਪੀਸ ਹੈਗਾ, ਇਹਦਾ ਰੇਟ ਹੋਵੇਗਾ ਸਿਰਫ 2500 ਰੁਪਇਆ, ਜੋ ਕਿ 5-5 ਹਜ਼ਾਰ ਚ, 10-10 ਹਜ਼ਾਰ ਚ ਲਹਿੰਗੇ ਤਿਆਰ ਕਰਵਾਉਂਦੀਆਂ ਭੈਣਾਂ, ਤੇ ਆਪਣਾ ਰੇਟ ਸਿਰਫ 2500 ਰੁਪਇਆ ਰਹਿਣਾ ਜੀ। ਤੇ ਸ਼ਿਮਰ ਦੇ ਉੱਤੇ ਇਹ ਪਿਓਰ ਵਾਲੀ ਸ਼ਿਮਰ ਹੈ, ਕੱਪੜੇ ਦੀ ਕੁਆਲਿਟੀ ਚੈੱਕ ਕਰਿਆ ਕਰੋ ਤੁਸੀਂ, ਆਪਾਂ ਘਟੀਆ ਕੁਆਲਿਟੀ ਦਾ ਕੱਪੜਾ ਬਿਲਕੁਲ ਨਹੀਂ ਲੈ ਕੇ ਆਉਂਦੇ। ਤੇ ਬਹੁਤ ਸੋਹਣੀ ਚੀਜ਼ ਹੈ ਜੀ, ਸਿਰਫ 2500 ਰੁਪਇਆ ਰੇਟ ਹੋਵੇਗਾ। ਸ਼ਰਟ ਬਣਾਓ ਤੁਸੀਂ, ਲਹਿੰਗਾ ਬਣਾਓ, ਜੋ ਮਰਜ਼ੀ ਬਣਾਓ। ਤੇ ਇੱਕ ਆਪਣੇ ਕੋਲੇ ਹੈਗਾ ਜੀ ਇਹ ਦੁਪੱਟਾ, ਇਹ ਸਿਰਫ ਇੱਕੋ ਹੀ ਦੁਪੱਟਾ ਆਇਆ ਆਪਣੇ ਕੋਲੇ, ਬਹੁਤ ਹੀ ਜ਼ਿਆਦਾ ਸੋਹਣਾ। ਮੈਂ ਕਿਹਾ ਚਲੋ ਭੈਣਾਂ ਨਾਲ ਸ਼ੇਅਰ ਕਰ ਦਿੰਨੇ ਆ, ਜਿਹੜੀ ਭੈਣ ਦੇ ਕਰਮਾਂ 'ਚ ਹੋਊਗਾ ਲੈ ਲੂਗੀ। ਤੇ ਇਹ ਔਰਗੈਂਜਾ ਦਾ ਦੁਪੱਟਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿੰਕ ਕਲਰ ਹੈ ਜੀ, ਇਹ ਲਾਈਟ ਬੇਬੀ ਪਿੰਕ ਕਲਰ ਦਾ ਹੈਗਾ। ਤੇ ਇਹਦੇ ਵਿੱਚ ਜਿਹੜੇ ਕਲਰ ਹੈ ਤੁਸੀਂ ਕਿਸੇ ਵੀ ਸੂਟ ਨਾਲ ਇਹਨੂੰ ਕੰਟਰਾਸਟ ਕਰਕੇ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ। ਤੇ ਇਹਦਾ ਰੇਟ ਹੋਵੇਗਾ 600 ਰੁਪਇਆ। ਟੋਟਲ ਵਰਕ ਹੈ ਜੀ ਸਾਰੇ ਦੁਪੱਟੇ ਤੇ, ਫੋਰ ਸਾਈਡ ਕੱਟ ਵਰਕ ਹੋਇਆ ਤੇ ਲੰਬਾ ਚੌੜਾ ਦੁਪੱਟਾ ਵਧੀਆ। 600 ਰੁਪਇਆ ਰੇਟ ਹੋਵੇਗਾ ਇਹਦੀ ਸ਼ਿਪਿੰਗ ਆਪਾਂ ਫ੍ਰੀ ਦੇ ਦਿਆਂਗੇ ਜੀ, ਕੋਈ ਐਕਸਟਰਾ ਚਾਰਜ ਨਹੀਂ ਲੱਗਣਗੇ ਸ਼ਿਪਿੰਗ ਦੇ। ਤੇ ਇਸ ਤੋਂ ਅੱਗੇ ਸਾਰੇ ਆਪਣੇ ਹੈਂਡ ਵਰਕ ਦੇ ਸੂਟ ਆਉਣਗੇ, ਵੀਡੀਓ ਧਿਆਨ ਨਾਲ ਦੇਖਿਓ ਭੈਣਾਂ।
ਇੱਕ ਭੈਣਾਂ ਨੂੰ ਆਪਾਂ ਇਹ ਪਹਿਲਾਂ ਦੱਸਦੇ ਹਾਂ ਵੀ ਇਹ ਕੱਪੜੇ ਦੀ ਤੁਸੀਂ ਕੁਆਲਿਟੀ ਚੈੱਕ ਕਰ ਲਓ ਜੀ। ਇਹ ਜੂਟ ਸ਼ਿਮਰ ਦੇ ਵਿੱਚ ਹੈਗਾ, ਜੂਟ ਬਰਬਰੀ ਸ਼ਿਮਰ ਹੈ ਵਿੱਚ। ਇਹ ਤਾਂ ਸਿਰਫ ਬਰਬਰੀ ਜੂਟ ਹੀ ਹੈ, ਇਹਦੇ ਵਿੱਚ ਸ਼ਾਈਨਿੰਗ ਹੈ ਕੋਈ। ਇਹ ਵਧੀਆ ਵਾਲਾ ਸਿਲਕੀ ਦੇ ਵਿੱਚ ਥੋੜਾ ਆ ਜਾਂਦਾ ਕੱਪੜਾ ਤੇ ਟੋਟਲ ਹੈਂਡ ਵਰਕ ਹੋਇਆ ਜੀ, ਦਬਕੇ ਦਾ, ਕੱਟ ਦਾਣੇ ਦਾ ਕੰਮ ਹੋਇਆ ਤੇ ਇਹ ਸਾਰਾ ਬਰੀਕ ਸਿੱਪੀ ਦਾ ਕੰਮ ਹੋਇਆ, ਮੋਤੀਆਂ ਦਾ ਕੰਮ ਹੋਇਆ। ਦੇਖ ਸਕਦੇ ਹੋ ਤੁਸੀਂ, ਜੋ ਥ੍ਰੈਡ ਲੱਗਿਆ ਉਹ ਵੀ ਹੈਂਡ ਦੇ ਨਾਲ ਹੀ ਲੱਗਿਆ ਹੋਇਆ ਸਾਰਾ, ਇਹਦੇ 'ਚ ਮਸ਼ੀਨ ਦਾ ਕੋਈ ਕੰਮ ਨਹੀਂ। ਡਿਟੇਲ ਪੂਰੀ ਚੈੱਕ ਕਰ ਲਓ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਤੇ ਹਲਕਾ ਜਿਹਾ ਵਰਕ ਇਹਦੀ ਬਾਜੂ ਤੇ ਆਉਣਾ। ਇਹ ਆ ਗਿਆ ਜੀ ਬਾਜੂ ਤੇ, ਇਸ ਤਰ੍ਹਾਂ ਇਹ ਬਾਜੂ ਤੇ ਹਲਕਾ ਜਿਹਾ ਫੁੱਲ ਆਏਗਾ ਤੇ ਸਾਰਾ ਹੈਂਡ ਦਾ ਕੰਮ ਰਹਿਣਾ ਜੀ। ਪਿੰਕ ਕਲਰ ਦਾ ਸੂਟ ਹੈ ਇਹ, ਲਾਈਟ ਪਿੰਕ ਕਲਰ ਦਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹਨਾਂ ਦਾ ਕੱਪੜੇ ਦਾ ਵਿੱਚ ਕੰਪਰੋਮਾਈਜ਼ ਨਾ ਕਰਿਆ ਕਰੋ ਤੁਸੀਂ, ਕੁਆਲਟੀਆਂ ਹਲਕੀਆਂ ਆਉਂਦੀਆਂ। ਜੇ ਕਿਸੇ ਕਿਤੋਂ ਤੁਹਾਨੂੰ ਘੱਟ ਰੇਟ 'ਚ ਸੂਟ ਇਹ ਮਿਲਣਗੇ ਨਾ, ਆਪਾਂ ਰੇਟ ਤੁਹਾਨੂੰ ਬਾਅਦ 'ਚ ਦੱਸਦੇ ਹਾਂ, ਤੇ ਉਹਦਾ ਵਰਕ ਦੀ ਫਿਨਿਸ਼ਿੰਗ ਦਾ ਫਰਕ ਹੋਊਗਾ, ਕੱਪੜੇ ਦਾ ਫਰਕ ਹੋਊਗਾ। ਇਹ ਪਿਓਰ ਵਾਲੀ ਹੈਗੀ ਹੈ ਜੂਟ ਬਰਬਰੀ, ਵਧੀਆ ਵਾਲੀ ਹੈਗੀ ਇਹ। 1000 ਰੁਪਏ ਦਾ ਜੇ ਲੈਣ ਜਾਈਏ ਬਾਜ਼ਾਰ 'ਚ ਇਕੱਲਾ ਸੂਟ ਮਿਲਦਾ, ਤੇ ਆਪਾਂ ਤੁਹਾਨੂੰ ਵਿਦ ਵਰਕ ਵਿਦ ਸੂਟ ਤੇ ਸਿਰਫ 999 ਰੁਪਏ ਦਾ ਦੇ ਦੇਣਾ ਜੀ। 999 ਰੁਪਏ ਦਾ ਸੂਟ ਫ੍ਰੀ ਸ਼ਿਪਿੰਗ ਦੇ ਨਾਲ, ਕੋਈ ਐਕਸਟਰਾ ਚਾਰਜ ਸ਼ਿਪਿੰਗ ਦੇ ਨਹੀਂ ਲੱਗਣਗੇ। ਜਲਦੀ ਜਲਦੀ ਭੈਣਾਂ ਆਰਡਰ ਕਰ ਲਿਓ। ਇਹ ਆ ਗਿਆ ਜੀ ਕ੍ਰਸ਼ ਦੇ ਵਿੱਚ ਸ਼ਿਮਰ, ਇਹ ਕ੍ਰਸ਼ ਸ਼ਿਮਰ ਦੇ ਵਿੱਚ ਆ ਗਏ। ਫਰੰਟ ਦੇ ਉੱਪਰ ਬੂਟੀਆਂ ਬਣੀਆਂ ਹੋਈਆਂ, ਫਲਾਰ ਬਣੇ ਹੋਏ ਆ, ਬਹੁਤ ਹੀ ਸੋਹਣੇ, ਦੇਖ ਸਕਦੇ ਹੋ ਤੁਸੀਂ। ਟੋਟਲੀ ਹੈਂਡ ਦਾ ਕੰਮ ਰਹਿਣਾ ਜੀ। ਤੇ ਇਸੇ ਤਰ੍ਹਾਂ ਹੀ ਇੱਧਰ ਵੀ ਬਾਜੂ ਤੇ ਵਰਕ ਆਏਗਾ, ਇਹ ਦੇਖ ਸਕਦੇ ਹੋ ਬਾਜੂ ਦਾ ਵਰਕ। ਤੇ ਬਹੁਤ ਹੀ ਨਾਈਸ ਕੁਆਲਿਟੀ ਦਾ ਕੱਪੜਾ ਹੈਗਾ। ਜੇ ਕਿਤੋਂ ਤੁਹਾਨੂੰ ਘੱਟ ਰੇਟ 'ਚ ਮਿਲਣਗੇ ਤੇ ਉਹ ਕੱਪੜੇ ਦੀ ਕੁਆਲਿਟੀ ਦਾ ਤੇ ਵਰਕ ਦੀ ਕੁਆਲਿਟੀ ਦਾ ਜ਼ਰੂਰ ਫਰਕ ਹੋਊਗਾ। 999 ਰੁਪਏ ਰੇਟ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਵੇਖੋ ਕਲਰ ਕਿੰਨਾ ਹੀ ਪਿਆਰਾ ਆ ਗਿਆ ਜੀ। ਇਹ ਵੀ ਜੂਟ ਬਰਬਰੀ ਦੇ ਵਿੱਚ ਹੀ ਹੈ, ਇਹਦੇ ਵਿੱਚ ਥੋੜਾ ਸ਼ਿਮਰ ਦਾ ਹੈਗਾ, ਝਾਸਾ ਜਿਹਾ ਹੁੰਦਾ, ਇਹ ਜ਼ਿਆਦਾ ਨਹੀਂ ਹੁੰਦਾ ਹੈਗਾ, ਕੋਈ ਚੁਭਣ ਵਾਲਾ ਕੱਪੜਾ ਨਹੀਂ ਹੈਗਾ ਤੇ ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਹੈਗਾ। ਦੇਖ ਸਕਦੇ ਹੋ ਤੁਸੀਂ ਉੱਪਰ ਤੱਕ ਇਹਦੇ ਸਟੋਨ ਦਾ ਕੰਮ ਹੋਇਆ ਤੇ ਸਾਰਾ ਟੋਟਲੀ ਹੈਂਡ ਵਰਕ ਹੈ, ਮੋਤੀਆਂ ਦਾ ਕੰਮ ਹੋਇਆ, ਘੇਰੇ ਦੇ ਉੱਪਰ ਸਿੱਪੀ ਦਾ ਕੰਮ ਹੋਇਆ, ਬਹੁਤ ਜ਼ਿਆਦਾ ਸੋਹਣਾ ਵਰਕ ਹੈ ਜੀ। ਇਹ ਦੇਖ ਸਕਦੇ ਹੋ ਬਾਜੂ ਦਾ ਵਰਕ, ਇਹ ਬਾਜੂਆਂ ਤੇ ਵਰਕ ਆਊਗਾ। ਇਹ ਲਾਈਟ ਜਿਹਾ ਕਲਰ ਹੈ ਸਕਾਈ, ਬਹੁਤ ਹੀ ਪਿਆਰਾ ਕਲਰ ਹੈ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਓ ਜੀ। 999 ਰੁਪਏ ਰੇਟ, ਫ੍ਰੀ ਸ਼ਿਪਿੰਗ ਹੋਵੇਗੀ।
ਇਹ ਆ ਗਿਆ ਜੀ ਸ਼ਿਮਰ ਬਰਬਰੀ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਦੇਖ ਸਕਦੇ ਹੋ ਤੁਸੀਂ, ਲਾਈਟ ਜਿਹਾ ਕਲਰ ਹੈ, ਬਹੁਤ ਹੀ ਸੋਹਣਾ, ਮਾਊਸ ਕਲਰ ਦੀ ਤਰ੍ਹਾਂ, ਨਾ ਰਸਟ ਹੈ ਨਾ ਮਾਊਸ ਹੈ, ਇਹ ਕਲਰ ਬਹੁਤ ਹੀ ਪਿਆਰਾ ਹੈ। ਤੇ ਸਾਰਾ ਟੋਟਲ ਮੋਤੀਆਂ ਦਾ ਕੰਮ ਚੈੱਕ ਕਰ ਸਕਦੇ ਹੋ ਤੁਸੀਂ, ਕੱਟ ਦਾਣੇ ਦਾ ਨਾਲ ਦਬਕੇ ਦਾ ਕੰਮ ਹੋਇਆ ਜੀ, ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ। ਤੇ ਜੇ ਤੁਸੀਂ ਹੈਂਡ ਵਰਕ ਕਰਾਉਣ ਜਾਓਗੇ ਤੇ ਇੰਨੇ ਪੈਸਿਆਂ 'ਚ ਤੁਹਾਨੂੰ ਕੋਈ ਹੈਂਡ ਵਰਕ ਨਹੀਂ ਇੰਨਾ ਕਰਕੇ ਦੇਊਗਾ, ਜਿੰਨੇ 'ਚ ਆਪਾਂ ਤੁਹਾਨੂੰ ਸੂਟ ਵੀ ਵਧੀਆ ਵਾਲਾ ਦੇਤਾ ਜੀ ਤੇ ਵਰਕ ਵੀ ਦੇਤਾ। ਸਿਰਫ 999 ਰੁਪਏ ਰੇਟ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਓ ਜੀ। ਇਹ ਲਾਸਟ ਸੂਟ ਆ ਗਿਆ ਜੀ ਮਹਿਰੂਨ ਕਲਰ ਦਾ। ਇਹ ਮਹਿਰੂਨ ਕਲਰ ਦਾ ਸੂਟ ਆ ਗਿਆ। ਇਹ ਸੇਮ ਪਹਿਲਾਂ ਆਪਾਂ ਇੱਕ ਤੁਹਾਨੂੰ ਦਿਖਾਤਾ ਡਿਜ਼ਾਈਨ, ਇਹ ਦੂਸਰਾ ਕਲਰ ਆ ਗਿਆ। ਇਹ ਉੱਪਰ ਤੱਕ ਸਾਰੇ ਇਹ ਸਿੱਪੀ ਦਾ ਕੰਮ ਹੋਇਆ ਜੀ, ਇਹ ਸਾਰੇ ਫਰੰਟ ਤੇ ਸਿੱਪੀ ਆਊਗੀ। ਇਹ ਕਰਸ਼ ਦੇ ਵਿੱਚ ਆ ਗਿਆ ਸੂਟ। ਤੇ ਇੱਧਰ ਆ ਗਿਆ ਜੀ ਬਾਜੂ ਦਾ ਕੰਮ, ਚੈੱਕ ਕਰ ਸਕਦੇ ਹੋ ਤੁਸੀਂ, ਬਾਜੂ ਦਾ ਕੰਮ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ। 999 ਰੁਪਏ ਰੇਟ ਹੋਵੇਗਾ ਜੀ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੂਟ ਕਿੱਦਾਂ ਦੇ ਲੱਗੇ। ਤੇ ਸਾਰੀਆਂ ਭੈਣਾਂ ਤੁਸੀਂ ਲਾਈਕ ਵੀਡੀਓ ਨੂੰ ਵੱਧ ਤੋਂ ਵੱਧ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਜੀ। Thank you.